ਮੈਂ ਐਸੋਸੀਏਸ਼ਨ ਦੇ ਪ੍ਰਧਾਨਾਂ ਨੂੰ ਰਿਕੁਐਸਟ ਕਰਾਂਗਾ ਕਿ ਜਿਵੇਂ ਮਹਿੰਦਰ ਬੱਬਰ ਜੀ ਨੇ ਕਿਹਾ ਹੈ ਕਿ ਸਾਰੇ ਸਰਬਸੰਮਤੀ ਨਾਲ ਰਮੇਸ਼ ਪਹੂਜਾ ਜੀ ਨੂੰ ਪ੍ਰਧਾਨ ਚੁਣਿਆ ਜਾਵੇ। ਸਾਰਿਆਂ ਦੀ ਮਿਹਰਬਾਨੀ ਹੋਵੇਗੀ।
ਬੀਤੇ ਦਿਨ ਰਾਜਪੁਰਾ ਦੇ ਈਗਲ ਮੋਟਲ ਹੋਟਲ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਮੌਕਾ ਸੀ ਰਾਜਪੁਰਾ ਦੇ ਵਪਾਰ ਮੰਡਲ ਦੀ ਚੋਣ ਦਾ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਵੀ ਮੌਜੂਦ ਰਹੇ। ਉਕਤ ਚੋਣ ਕਰਵਾਉਣ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਰਾਜਪੁਰਾ ਸ਼ਹਿਰ ਦੀ ਵਪਾਰਕ ਸੰਸਥਾਵਾਂ ਦੇ ਨਾਲ ਜੁੜੇ ਵਪਾਰੀ ਐਸੋਸੀਏਸ਼ਨ ਦੇ ਅਹੁਦੇਦਾਰ ਵੀ ਮੌਜੂਦ ਰਹੇ। ਇਸ ਮੌਕੇ ਤੇ ਵਪਾਰ ਮੰਡਲ ਦੇ ਚੇਅਰਮੈਨ ਯਸ਼ਪਾਲ ਸਿੰਧੀ ਦੇ ਵੱਲੋਂ ਰਾਜਪੁਰਾ ਦੇ ਜਾਣੇ ਪਛਾਣੇ ਵਪਾਰੀ ਸ਼੍ਰੀ ਰਮੇਸ਼ ਪਹੂਜਾ ਦਾ ਨਾਮ ਨਵੇਂ ਪ੍ਰਧਾਨ ਵਜੋਂ ਰੱਖਿਆ ਗਿਆ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਸਾਰੇ ਵਪਾਰੀ ਭਰਾਵਾਂ ਦੇ ਵੱਲੋਂ ਹੱਥ ਖੜੇ ਕਰਕੇ ਰਮੇਸ਼ ਪਹੂਜਾ ਨੂੰ ਵਪਾਰ ਮੰਡਲ ਰਾਜਪੁਰਾ ਦਾ ਅਗਲੇ 3 ਸਾਲਾਂ ਦੇ ਲਈ ਪ੍ਰਧਾਨ ਚੁਣ ਲਿਆ ਗਿਆ ਅਤੇ ਜਿਸ ਤੋਂ ਬਾਅਦ ਨਵੇਂ ਪ੍ਰਧਾਨ ਰਮੇਸ਼ ਪਹੂਜਾ ਨੂੰ ਵਿਧਾਇਕਾ ਮੈਡਮ ਨੀਨਾ ਮਿੱਤਲ, ਉਹਨਾਂ ਦੇ ਪਤੀ ਅਜੇ ਮਿੱਤਲ ਅਤੇ ਸਮੂਹ ਵਪਾਰੀਆਂ ਦੇ ਵੱਲੋਂ ਫੁੱਲਾਂ ਦਾ ਹਾਰ ਪਾ ਕੇ ਵਧਾਈ ਦਿੱਤੀ ਗਈ ਹੈ। ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਜਿੱਥੇ ਵਪਾਰ ਮੰਡਲ ਦੇ ਨਵੇਂ ਬਣੇ ਪ੍ਰਧਾਨ ਰਮੇਸ਼ ਪਹੂਜਾ ਨੂੰ ਵਧਾਈਆਂ ਦਿੱਤੀਆਂ ਗਈਆਂ, ਉੱਥੇ ਹੀ ਪੱਤਰਕਾਰਾਂ ਦੇ ਨਾਲ ਵੀ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ। ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜੋ ਰਾਜਪੁਰਾ ਦੇ ਵਿੱਚ ਪਹਿਲਾਂ ਨਹੀਂ ਹੋਇਆ, ਉਹ ਕਰਨ ਜਾ ਰਹੇ ਹਾਂ। ਅਸੀਂ ਵਪਾਰੀ ਭਰਾਵਾਂ ਦੇ ਵਾਸਤੇ ਇੱਕ ਵਧੀਆ ਹਾਲ ਅਤੇ ਦਫ਼ਤਰ ਤਿਆਰ ਕਰਨ ਜਾ ਰਹੇ ਹਾਂ, ਜਿੱਥੇ ਵਪਾਰੀ ਭਰਾਵਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾਵੇਗਾ। ਇਸੇ ਮੌਕੇ ਬੋਲਦਿਆਂ ਉਹਨਾਂ ਅੱਗੇ ਇਹ ਵੀ ਕਿਹਾ ਕਿ ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ, ਜੇਕਰ ਕੋਈ ਵੀ ਅਫਸਰ ਕਿਸੇ ਵੀ ਵਪਾਰੀ ਨੂੰ ਪਰੇਸ਼ਾਨ ਕਰਦਾ ਹੈ ਤਾਂ ਉਹ ਉਹਨਾਂ ਨੂੰ ਸੰਪਰਕ ਕਰ ਸਕਦੇ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰੀ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਇਸ ਮੌਕੇ ਤੇ ਰਮੇਸ਼ ਦੇ ਵੱਲੋਂ ਨਵੇਂ ਮੈਂਬਰਾਂ ਦੀ ਚੋਣ ਕਰਨ ਦੇ ਲਈ ਕਿਹਾ ਗਿਆ ਅਤੇ ਉਹਨਾਂ ਦੇ ਵੱਲੋਂ ਮੌਕੇ ਤੇ ਹੀ ਮੈਂਬਰਾਂ ਦੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ। ਇਸੇ ਦੌਰਾਨ ਕੀ ਕੁਝ ਕਹਿਣਾ ਸੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਵਪਾਰ ਮੰਡਲ ਦੇ ਨਵੇਂ ਬਣੇ ਪ੍ਰਧਾਨ ਰਮੇਸ਼ ਪਹੂਜਾ ਦਾ।
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਾਫੀ ਦੇਰ ਤੋਂ ਵਪਾਰ ਮੰਡਲ ਦੀ ਚੋਣ, ਪ੍ਰਧਾਨ ਦੀ ਚੋਣ ਕਾਫੀ ਦੇਰ ਤੋਂ ਲਟਕ ਰਹੀ ਸੀਗੀ, ਅੱਜ ਉਹ ਵਪਾਰੀ ਭਰਾਵਾਂ ਨੇ ਆਪਣਾ ਪ੍ਰਧਾਨ ਸਰਬਸੰਮਤੀ ਨਾਲ ਚੁਣਿਆ। ਤਾਂ ਮੈਂ ਸਾਰੇ ਜਿਹੜਾ ਨਵਾਂ ਵਪਾਰ ਮੰਡਲ ਚੁਣਿਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਨਵਾਂ ਵਪਾਰ ਮੰਡਲ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ ਜੋ ਉਹਨਾਂ ਦੀਆਂ ਪ੍ਰੋਬਲਮ ਹੈ, ਉਹਨਾਂ ਨੂੰ ਦੂਰ ਕਰਨਗੇ ਔਰ ਰਾਜਪੁਰਾ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਣਗੇ।
ਮੈਮ, ਕੁਝ ਦੱਸਿਆ ਜਾ ਰਿਹਾ ਕਿ ਕੁਝ ਹਾਲ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਬਣਾ ਕੇ ਵਪਾਰ ਭਵਨ, ਜੋ ਪਹਿਲਾਂ ਕਦੀ ਨਹੀਂ ਹੋਇਆ
ਰਾਜਪੁਰਾ 'ਚ ਵਪਾਰ ਭਵਨ ਬਣ ਰਿਹਾ ਹੈ, ਜਿੱਥੇ ਵਪਾਰੀ ਬੈਠ ਕੇ ਆਪਦੀਆਂ ਕੋਈ ਪ੍ਰੋਬਲਮਸ ਹੈ ਡਿਸਕਸ ਕਰ ਸਕਣਗੇ, ਆਪਣੀਆਂ ਕੋਈ ਮੀਟਿੰਗਸ ਕਰ ਸਕਣਗੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਰੂਰੀ ਸੀ ਵਪਾਰੀ ਵੀਰਾਂ ਨੂੰ ਕਿ ਬੈਠ ਕੇ ਉਹਨਾਂ ਦਾ ਕੋਈ ਇੱਦਾਂ ਦਾ ਪਰਸਨਲ ਜਗ੍ਹਾ ਹੋਵੇ ਜਿੱਥੇ ਉਹ ਆਪਦੇ ਕੋਈ ਵੀ ਪ੍ਰੋਬਲਮ ਹੈ ਉੱਥੇ ਗੱਲ ਕਰ ਸਕਣ। ਉੱਥੇ ਐਸਡੀਐਮ ਸਾਹਿਬ ਦਾ ਵੀ ਆਫਿਸ ਬਣਾਇਆ ਜਾ ਰਿਹਾ ਹੈ ਕਿ ਐਸਡੀਐਮ ਸਾਹਿਬ ਨੂੰ ਵੀ ਬੁਲਾ ਕੇ ਉੱਥੇ ਉਹਨਾਂ ਨਾਲ ਆਪਦੇ ਜਿਹੜੀ ਵੀ ਪ੍ਰੋਬਲਮ ਹੈ ਉਹ ਸ਼ੇਅਰ ਕਰ ਸਕਣ। ਤੇ ਸਾਡਾ ਮਕਸਦ ਇੱਕੋ ਹੀ ਹੈ ਕਿ ਰਾਜਪੁਰਾ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਣਾ। ਤਾਂ ਜੇ ਵਪਾਰ ਮੰਡਲ ਅੱਛਾ ਹੋਏਗਾ ਤਾਂ ਹੀ ਉਚਾਈਆਂ ਤੇ ਲਿਜਾਣਗੇ। ਔਰ ਮੈਂ ਇੱਕ ਗੱਲ ਹੋਰ ਕਹੂੰਗੀ ਤੁਹਾਡੇ ਮਾਧਿਅਮ ਤੇ ਆਪਣੇ ਵਪਾਰੀ ਵੀਰਾਂ ਨੂੰ ਵੀ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਹੈ, ਆਪਣਾ ਆਰਾਮ ਨਾਲ ਖੁੱਲ੍ਹ ਕੇ ਵਪਾਰ ਕਰੋ, ਕੋਈ ਗਲਤ ਕੰਮ ਨਹੀਂ ਆਪਾਂ ਕਰਨਾ। ਵਪਾਰ ਕਰਨ 'ਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਤੁਹਾਨੂੰ ਕੋਈ ਵੀ ਜੇ ਕੋਈ ਤੰਗ ਕਰਦਾ ਹੈ, ਕੋਈ ਪਰੇਸ਼ਾਨ ਕਰਦਾ ਹੈ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ।
ਜੇ ਅਫਸਰਸ਼ਾਹੀ ਦੀ ਗੱਲ ਕਰੀਏ ਮੈਮ, ਅਕਸਰ ਵਪਾਰੀ ਜਿਹੜੇ ਅਫਸਰਸ਼ਾਹੀ ਤੋਂ ਬਹੁਤ ਪਰੇਸ਼ਾਨ ਰਹਿੰਦੇ, ਨਜਾਇਜ਼ ਤੌਰ ਤੇ ਹੁਣ ਦੀਵਾਲੀ ਆ ਰਹੀ ਹੈ, ਵਪਾਰੀਆਂ ਨੂੰ ਤੰਗ ਕੀਤਾ ਜਾਂਦਾ, ਉਹਨਾਂ ਵਾਸਤੇ ਮੈਮ ਤੁਸੀਂ ਕੀ ਕਹਿਣਾ ਚਾਹੋਗੇ? ਉਨ ਜਿਹੜੇ ਅਫਸਰ ਸਾਹਿਬਾਨ ਹੈ ਜਿਹੜੇ ਆ ਕੇ ਤੰਗ ਕਰਦੇ, ਪਰੇਸ਼ਾਨ ਕਰਦੇ, ਉਹਨਾਂ ਨੂੰ ਕੀ?
ਦੇਖੋ, ਵੈਸੇ ਤਾਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਅਫਸਰਸ਼ਾਹੀ ਨੇ ਤੰਗ ਨਹੀਂ ਕਰਨਾ ਬੰਦ ਕਰ ਦਿੱਤਾ ਹੈ। ਫਿਰ ਵੀ ਜੇ ਤੁਹਾਨੂੰ ਕੋਈ ਵੀ ਆਫੀਸਰ ਤੰਗ ਕਰਦਾ ਹੈ, ਜਾਂ ਮੈਂ ਇਹ ਕਹਿੰਦੀ ਹਾਂ ਵੀ ਕੋਈ ਵੀ ਪਰਸਨ ਤੰਗ ਕਰਦਾ ਹੈ, ਕਈ ਵਾਰ ਮੈਂ ਦੇਖਦੀ ਹਾਂ ਕਿ ਜਿਹੜੇ ਸਾਡੇ ਪੁਰਾਣੇ ਲੀਡਰ ਹੈ ਉਹ ਧਮਕੀਆਂ ਦਿੰਦੇ ਨੇ, ਉਹ ਪਰੇਸ਼ਾਨ ਕਰਦੇ ਨੇ। ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਨਾਲ ਖੜ੍ਹੀ ਹਾਂ, ਬਾਕੀ ਰਮੇਸ਼ ਜੀ, ਸਾਰੀ ਟੀਮ ਨਾਲ ਖੜ੍ਹੀ ਹੈ। ਆਪਦਾ ਵਪਾਰ ਕਰੋ, ਖੁਸ਼ੀ-ਖੁਸ਼ੀ ਆਪਣਾ ਵਪਾਰ ਨੂੰ ਅੱਗੇ ਵਧਾਓ ਤਾਂ ਕਿ ਅਸੀਂ ਰਾਜਪੁਰਾ ਨੂੰ ਤਰੱਕੀਆਂ ਤੇ ਲਿਜਾ ਸਕੀਏ।
ਜੀ, ਕਾਫੀ ਸਮੇਂ ਤੋਂ ਜਿਹੜਾ ਹੈ ਵਪਾਰੀਆਂ ਦੇ ਨਾਲ ਜੁੜੇ ਹੋਏ ਤੇ ਉਹਨਾਂ ਨੂੰ ਅੱਜ ਪ੍ਰਧਾਨ ਬਣਾਇਆ, ਕਿਸ ਤਰ੍ਹਾਂ ਦੀ ਉਮੀਦ ਤੁਸੀਂ ਕਰਦੇ ਹੋ ਤੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰਮੇਸ਼ ਜੀ ਜਿਹੜਾ ਹੈ ਵਪਾਰੀਆਂ ਵਾਸਤੇ ਹੋਰ ਨਵੇਂ ਉਪਰਾਲੇ ਕਰਨਗੇ?
ਦੇਖੋ, ਰਮੇਸ਼ ਜੀ ਅੱਜ ਪ੍ਰਧਾਨ ਬਣੇ ਆ, ਸਾਰੀ ਟੀਮ ਇਹਦੇ ਵਿੱਚ ਕੁਝ ਸੀਨੀਅਰ ਲੋਕ ਵੀ ਨੇ, ਸਾਥੀ ਨੇ ਜਿਹੜੇ ਪੁਰਾਣੀ ਟੀਮ 'ਚੋਂ, ਉਹਨਾਂ 'ਚੋਂ ਵੀ ਹੈ। ਸਾਰਿਆਂ ਨੂੰ ਨਾਲ ਚੱਲ ਕੇ, ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਹੀ, ਇਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਰਾਜਪੁਰਾ ਦੇ ਵਪਾਰੀਆਂ ਨੂੰ ਰਾਹਤ ਦਿੱਤੀ ਜਾਵੇ, ਰਾਜਪੁਰੇ ਦੇ ਵਪਾਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਰਾਜਪੁਰੇ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਇਆ ਜਾਵੇ।
ਅੱਜ ਸਾਰੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਐਮਐਲਏ ਸਾਹਿਬ, ਇਹਨਾਂ ਦਾ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸਾਡੇ ਚੇਅਰਮੈਨ ਸਾਹਿਬ ਆਨੰਦ ਸਾਹਿਬ, ਸਾਡੇ ਸੈਕਟਰੀ ਸਾਹਿਬ, ਨਵੇਂ ਸੈਕਟਰੀ, ਪੁਰਾਣੇ ਸੈਕਟਰੀ, ਸਾਰੇ ਆਪਣੇ ਭਰਾ ਨੇ। ਮੈਂ ਵੀ, ਮੇਰੀ ਉਮਰ 64 ਸਾਲ ਦੀ ਹੈ, ਮੈਂ ਵੀ ਇੱਥੇ 40 ਸਾਲ ਤੋਂ ਵਪਾਰ ਕਰਦਾ। ਸਾਰੇ ਸ਼ਹਿਰ ਵਾਸੀਆਂ ਨਾਲ ਮਿਲਿਆ ਜੁਲਿਆ ਹੋਇਆ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ। ਸਾਰਿਆਂ ਦਾ ਨਾਲ ਖੜ੍ਹ ਕੇ ਸਾਥ ਦਿਆਂਗੇ।
ਸਰ, ਤੁਹਾਡੇ ਵੱਲੋਂ ਕੁਝ ਦਿਨਾਂ ਦੇ ਵਿੱਚ ਕਿਹੜੇ ਕਿਹੜੇ
ਸਾਰੀ ਟੀਮ। ਮੈਂ ਅਜੇ ਤਾਂ ਅਹੁਦਾ ਸੰਭਾਲ ਕੇ ਪਿਛਲੀ ਸਾਰੀ ਦੇਖ ਕੇ ਨਾ, ਜੋ ਜੋ ਕੰਮ ਪੈਂਡਿੰਗ ਹੈ, ਜਿਵੇਂ ਤੁਸੀਂ ਕੈਮਰਿਆਂ ਦੀ ਗੱਲ ਕੀਤੀ ਹੈ, ਇਹਨਾਂ ਤੋਂ ਪੁੱਛਾਂਗੇ ਵੀ ਕਿਉਂ ਨਹੀਂ ਲੱਗੇ। ਅਗਰ ਕਮੇਟੀ ਦੀ ਤਰਫੋਂ ਲੱਗਦੇ ਆ ਠੀਕ ਹੈ, ਨਹੀਂ ਤੇ ਅਸੀਂ ਲਵਾਵਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।